ਪਾਲਾ ਨਵਿਆਂ ਦਾ। ਤੇਰਾ ਵਲੌਗ ਬਣਾਉਣਾ ਪਿਆ ਮੈਂ। ਵੇਖੋ ਕੰਮ ਕਰ ਰਿਹਾ ਬਈ ਮੁੰਡਾ, ਲੱਗਦਾ ਚੱਕੀ ਵਾਲਿਆਂ ਦਾ ਮੁੰਡਾ। ਦੇਖੋ ਸਿਸਟਮ ਲੱਗਾ। ਦਾਣੇ ਪਾਏ ਜਾ ਰਹੇ ਨੇ। ਪਾਲਿਆ ਡੈਡ ਵਾਲੀ ਹੈ। ਅੱਛਾ, ਇੱਧਰ ਪੀਣ ਹੋ ਰਿਹਾ, ਜਿਹਨੂੰ ਕਹਿੰਦੇ ਨੇ ਰੂਲਾ। ਸਫਾਈ ਹੋ ਰਹੀ ਹੈ। ਤੇ ਚੌਲਾਂ ਵਾਲੀ ਹੈ। ਲੱਗੀ ਹੋਈ ਹੈ। ਚੜ੍ਹ ਜਾ ਇੱਥੇ, ਚੜ੍ਹ ਜਾ। ਇਹ ਵੇਖੋ ਜੀ, ਚੱਕੀ ਘੁੰਮ ਰਹੀ ਹੈ, ਦਾਣੇ ਪੈ ਰਹੇ। ਕਿਆ ਬਾਤ ਹੈ, ਮੈਂ ਤੇ ਅੱਜ ਵੇਖਿਆ ਬੜੇ ਚਿਰ ਬਾਅਦ। ਇਹਨੂੰ ਕਹਿੰਦੇ ਨੇ ਪਾਲਾ ਨਵਿਆਂ ਦਾ।
ਇੱਧਰ ਵੀ ਆ ਗਏ ਨੇ ਚੋਬਰ ਦਾਣੇ ਪਿਹਾਉਣ ਵਾਸਤੇ।
ਹਾਂ, ਪਾਲ ਪਾਲ ਆਈ ਪੁੱਤ,
ਕਿਆ ਬਾਤ ਹੈ, ਕਿਆ ਬਾਤ ਹੈ, ਟੌਰ ਤੇ ਤੁਹਾਡੀ ਹੈ, ਅਸੀਂ ਤੇ ਐਵੇਂ ਜਗ੍ਹਾ ਘੇਰੀ ਹੈ।
ਐਵੇਂ ਜਗ੍ਹਾ ਘੇਰੀ ਆ। ਕਾਕਾ ਵੀ ਨਾ ਯਾਰ, ਫੂਲ ਫੂਲ ਕੋਈ ਨਹੀਂ ਪੀਤਾ,
ਡੈਡ ਬਣਾ ਦੇ ਪਾਲੇ ਇਹਦਾ।
ਫੂਲ ਮੂਲ ਕੋਈ ਨਹੀਂ ਪੀਤਾ। ਵਧੀਆ ਕੱਦੂ ਲੱਗਦਾ ਤਾਂ ਹੀ ਤੇ ਇਹ ਹੁਣ ਤਾਂ ਆਪਣਾ ਇਹ ਕਹਿਣ ਨਾ ਨਾ ਇਹ ਕਹਿਣ ਨਾ ਨਾ ਬਈ ਤੇਰੇ ਗਾਇ ਤੇ ਝੂਠੇ ਬੋਲ
ਰੂਲਾ ਲਾਣਾ ਭਾਈ।
ਵਾਪੇ ਲਾ ਦੇਣਾ ਉਹਨੇ, ਟੈਨਸ਼ਨ ਨਾ ਲੈ।
ਕਿੱਥੇ ਲੈ ਕੇ ਚੱਲਿਆ ਦਾਦੇ ਨੂੰ ਪਕੌੜੇ ਪਕੌੜੇ ਖਾਣ?
ਨਹੀਂ ਜੀ, ਉਹ ਮਾਛੀਵਾੜੇ ਦਵਾਈ ਲੈ ਕੇ ਆਣੀ ਦਾਦੇ।
ਅੱਛਾ, ਪੈਸਾ ਪੂਸਾ ਖਵਾਉਂਦਾ ਵੀ ਹੈਗਾ ਕਿ ਨਹੀਂ? ਖਵਾ ਦਿੰਦਾ।
ਜੇ ਨਾ ਹੋਇਆ ਫਿਰ
ਪੰਪ ਲਾਵਾਂਗੇ ਤੇ ਕਹਿੰਦਾ ਘਰੋਂ ਹੀ ਅੱਜ ਪਕੌੜੇ ਖਵਾ ਦੇ।
ਆ ਪਿਆ ਹੈ ਤੇ ਹੁਣ ਤੂੰ ਆਪੇ ਕਰ ਦੇ। ਇਹ ਬਣ ਜਾਵੇ ਤਾਂ ਵਧੀਆ ਗੱਲ ਆ ਨਾ।
ਤੇਰੀ ਤੋਤੇ ਰੰਗੀ ਪੱਗ ਵੇਖ ਕੇ ਹੈ ਪਾਲੇ, ਤੋਤੇ ਰੰਗੀ ਪੱਗ ਬੰਨੀ ਹੈ, ਤੋਤੇ ਰੰਗੀ।
ਦੇਖ ਲੈ, ਜਾਈਏ ਫਿਰ ਹੁਣ ਅਸੀਂ। ਕਿੰਨੇ ਪੈਸੇ
ਮੁੱਢਦੇ ਭਾਵੇਂ ਲੈ ਜਾਓ।
ਲੈ ਆਇਆ ਪੈਸੇ? ਹਾਂਜੀ,
ਇੱਕ ਸੁਣਾ ਦੋ, ਇੱਕ ਕੋਈ ਮੁਖੜਾ ਸੁਣਾ ਦੋ।
ਹਾਂ ਮੁਖੜਾ।
ਹਾਂ
ਐਵੇਂ ਦਿਲਾਂ ਤੂੰ ਅਫਸੋਸ ਕਰਦਾ, ਸੁਪਨਾ ਸਮਝ ਲੈ ਸੰਸਾਰ ਤਾਈਂ, ਜਰਾ ਦਿਲ ਦੇ ਨਾਲ ਵਿਚਾਰ ਕਰ ਤੂੰ।
ਹੂੰ
ਸਦਾ ਰਹਿ ਗਿਆ ਕੌਣ ਜਹਾਨ ਉੱਤੇ? ਉਹ ਮੌਤ ਮਾਰਿਆ ਨਬੀ ਪੈਗੰਬਰਾਂ ਨੂੰ, ਜਿਹੜੇ ਘੁੰਮਦੇ ਰਹਿਣਾ ਆਕਾਸ਼ ਉੱਤੇ, ਜਿਹੜੇ ਆਪ ਇਲਾਜ ਦੇ ਕਰਨ ਵਾਲੇ, ਲੱਗਾ ਮੌਤ ਦਾ ਫੱਟ ਲੁਕਮਾਨ ਉੱਤੇ।
ਹਾਂ ਹਾਂ, ਕਿਆ ਬਾਤ ਹੈ।
ਲੱਦ ਗਏ ਅਦਾਲਤਾਂ ਕਰਨ ਵਾਲੇ, ਹੁਕਮ ਜਿਨ੍ਹਾਂ ਦਾ ਚੀਨ ਜਾਪਾਨ ਉੱਤੇ।
ਹੂੰ ਹਾਂ,
ਕਿਹੜੇ ਬਾਗ ਦੀ ਮੂਲੀ ਦੱਸ ਮੈਨੂੰ, ਮੌਰ ਮਾਰ ਮੌਤ ਮਾਰਿਆ ਕ੍ਰਿਸ਼ਨ ਅਵਤਾਰ ਤਾਈਂ।
ਕਿਆ ਬਾਤ ਹੈ। ਹਾਂ,
ਐਵੇਂ ਦਿਲਾਂ ਤੂੰ ਅਫਸੋਸ ਕਰਦਾ, ਸੁਪਨਾ ਸਮਝ ਲੈ ਸੰਸਾਰ।
ਕਿਆ ਬਾਤ ਹੈ। ਇਹ ਜੀ ਪੈਂਚੀ ਸਾਹਿਬ ਸਾਡੇ, ਇਹ ਇਹਨਾਂ ਦਾ ਵੀ ਤੁਹਾਨੂੰ ਮੇਲ ਕਰਾਇਆ, ਜਾਣ ਪਛਾਣ ਕਰਾਈ ਹੈ।
ਮੈਂ ਫਲਾਣੀ ਥਾਂ ਤੇ ਵਿਆਹ ਤੇ ਚੱਲਿਆ, ਇੱਥੇ ਗਿਆ, ਉੱਥੇ ਗਿਆ, ਇਹ ਪਾ ਛੱਡਦੇ ਨੇ।
ਹਾਂ, ਪਾਲਾ ਆਟੀ ਆਟਾ ਚੱਕੀ, ਕਿਆ ਬਾਤ ਹੈ। ਰਾਹੋਂ ਰੋਡ, ਮਾਛੀਵਾੜਾ ਸਾਹਿਬ ਪਹੁੰਚੋ, ਇੱਥੇ ਹਰ ਚੀਜ਼ ਪੀ ਪੀ ਜਾਂਦੀ ਹੈ। ਹੈਂ।
ਕਹਿੰਦੇ ਨਾਪਾ ਵੀ ਲੈ।